ਲੋ ਵੀ ਸੱਜਣੋ, ਖੋਲ ਕੇ ਚੈੱਕ ਕਰਾਈ ਜਾਂਦੇ ਆ jhotti, ਦੇਖ ਲਓ ਕੁੰਡੀਆਂ ਸਿੰਗੀਆਂ, ਬਾਪੂ ਫੌਜੀ ਕੋਲ ਪਿੰਡ ਦੀਨਾ ਸਾਹਿਬ ਜ਼ਿਲ੍ਹਾ ਮੋਗੇ ਵਿੱਚ ਖੜੀ ਆ। ਤੇ ਬਾਪੂ ਦਾ ਤੁਹਾਨੂੰ ਪਤਾ ਹੀ ਆ, ਟੌਪ ਦੇ ਪਸ਼ੂ ਲੈ ਕੇ ਆਉਂਦਾ ਤੇ ਰੇਟ ਜਮਾਂ ਵਾਜਬ, ਭਾਵੇਂ ਬੰਦਾ ਗਾਂਹ ਜਾ ਕੇ ਆਪਦੀ ਸੇਲ ਵੀ ਕਰਦੇ ਪ੍ਰੋਫਿਟ ਲੈ ਕੇ, ਰੇਟ ਪੂਰੇ ਵਾਜਬ ਹੁੰਦੇ ਆ, ਬੰਦੇ ਦੇ ਲੈਣ ਯੋਗ ਬਜਟ ਦੇ ਵਿੱਚ ਪਸ਼ੂ ਲੈ ਕੇ ਆਉਂਦਾ ਬਾਪੂ, ਭਾਵੇਂ ਕੋਈ ਵਪਾਰੀ ਲੈ ਲੇ, ਭਾਵੇਂ ਕੋਈ ਘਰੇਲੂ ਬੰਦਾ ਲੈ ਲੇ। ਬਾਕੀ ਸਾਰੀ ਡਿਟੇਲ ਆਪਾਂ ਦਵਾਵਾਂਗੇ ਤੁਹਾਨੂੰ ਬਾਪੂ ਫੌਜੀ ਤੋਂ, ਪਿੰਡ ਦੀਨਾ ਸਾਹਿਬ ਜ਼ਿਲ੍ਹਾ ਮੋਗਾ, ਜੰਟਾ ਫੌਜੀ, ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ ਬਾਪੂ ਦਾ ਨੰਬਰ ਆ। ਤੇ ਮੋ jhotti ਦੀ ਡਿਟੇਲ ਦੇਖੋ, ਪਹਿਲਾਂ jhotti ਦਾ ਲੇਵਾ ਵਗੈਰਾ ਦੇਖੋ, ਪੂਰੀਆਂ ਕੁੰਡੀਆਂ ਸਿੰਗੀਆਂ।
ਬਾਪੂ ਜੀ ਹੁਣ ਦੱਸੋ ਡਿਟੇਲ ਆਪਦੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਜੰਟਾ ਫੌਜੀ, ਪਿੰਡ ਦੀਨਾ ਸਾਹਿਬ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ।
ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ ਨੰਬਰ ਆ। ਤੇ ਬਾਪੂ ਜੀ ਝੋਟੀਆਂ ਫਿਰ ਤੁਸੀਂ ਕਿੱਥੋਂ ਛਾਂਟ ਕੇ ਲਿਆਉਂਦੇ ਹੋ ਟੌਪ ਦੀਆਂ?
ਇਹ ਦੂਜੇ ਸੂਏ ਝੋਟੇ ਵੀਰ ਮੇਰੇ, ਦਸ ਕਿਲੋ ਦੁੱਧ ਆ, ਮਗਰ ਲੋਹੀ ਦਾ ਕੱਟਾ, ਗਿਆਰਾਂ ਅੱਜ ਬਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਹੈ ਜੀ। ਬਾਰਾਂ ਦਿਨ ਹੋ ਗਏ ਸੂਈ ਨੂੰ।
ਅੱਜ ਲਾਈਵ ਚਵਾਈ ਕਰਨੀ ਆਪਾਂ।
ਲਾਈਵ ਚਵਾਈ ਕਰਨੀ ਆ ਬਾਪੂ ਕਹਿੰਦਾ। jhotti ਬੜੀ ਜ਼ਿਆਦਾ ਸੋਹਣੀ ਆ। ਦੇਖੋ ਲੇਵਾ ਦੇਖੋ jhotti ਦਾ, ਥਣ ਦੇਖੋ ਪਹਿਲਾਂ ਤੁਸੀਂ, ਥਣ ਬਹੁਤ ਜ਼ਿਆਦਾ ਸੋਹਣਾ jhotti ਦਾ। ਦੁੱਧ ਜਿੰਨਾ ਕਹਿੰਦਾ ਬਾਪੂ ਕਹਿੰਦਾ ਉਨਾ ਹੀ ਹੋਊ, ਜਿੰਨਾ ਹੋਇਆ jhotti ਵਾਪਸ ਛੱਡ ਦਿਓ।
ਲਓ ਜੀ,
ਕਰ ਦੋ ਕਰ ਦੋ ਸ਼ੁਰੂ। ਸੱਜਣੋ ਧਾਰ ਚੈੱਕ ਕਰੋ ਪਹਿਲਾਂ ਤਾਂ, ਧਾਰ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ, ਇੰਨੀ ਜ਼ਿਆਦਾ ਪੋਲੀ ਧਾਰ।
ਮੈਨੂੰ ਨਹੀਂ ਲੱਗਦਾ ਕਿਸੇ ਨੂੰ ਕੋਈ ਸ਼ੱਕ ਰਹੂਗਾ ਧਾਰ ਦੇਖ ਕੇ, ਜਿੱਥੇ ਖੜ ਗਈ ਤੇ ਖੜ ਗਈ।
ਆਹ ਗਾੜੀ ਚੋਲੀ ਜੀ,
ਆਹ ਚੱਕੋ ਜੀ, ਆਹ ਗਾੜੀ ਚੋਲੀ ਦਿਖਾ ਵੀ ਦਿੰਦੇ ਆ।
ਡੇਢ ਕਿਲੋ ਦੋ ਕਿਲੋ ਦੀ।
ਠੀਕ ਹੈ, ਡੇਢ ਤੋਂ ਦੋ ਕਿੱਲੋ ਦੀ ਗਾੜੀ ਆ। ਹੁਣ ਤੁਹਾਨੂੰ ਵੱਡੀ ਲੌਂਗ ਵੀਡੀਓ ਕਰਕੇ ਦਿਖਾ ਦਿੰਦੇ ਆ, ਜ਼ੂਮ ਥੋੜ੍ਹਾ ਜਿਹਾ ਘਟਾ ਦਿੰਦੇ। ਸੱਜਣੋ ਟਾਈਮ ਨੋਟ ਕਰ ਲਓ ਪਹਿਲਾਂ ਤਾਂ, ਸਵਾ ਚਾਰ ਹੋ ਗਏ।
ਦੇਵਾਂ ਇੰਟਰੋਡਕਸ਼ਨ।
ਹਾਂਜੀ ਹਾਂਜੀ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ।
ਇੱਕ ਤਾਂ ਬਾਪੂ ਫੋਨ ਬਹੁਤ ਆਉਂਦੇ ਆ ਬਾਪੂ ਨੂੰ।
ਕਿੱਥੋਂ ਬੋਲਦੇ ਆ ਜੀ? ਉਹ ਅਸੀਂ ਦੀਨੇ ਤੋਂ ਜੀ, ਸਲਾਦਪੁਰੇ ਕੋਲੇ, ਭਦੌੜ ਕੋਲੇ। ਦੀਨਾ ਦੀਨਾ ਸਾਹਿਬ, ਦੀਨਾ ਕਾਂਗੜ, ਭਦੌੜ ਤੋਂ ਦਸ ਕਿਲੋਮੀਟਰ। ਡੇਰਾ ਨਹੀਂ ਸੁਣਿਆ ਸਲਾਦਪੁਰੇ ਵਾਲਿਆਂ ਦਾ?
ਬਾਪੂ ਫੇਰ ਕਰ ਲਈ ਗੱਲ।
ਜਿਹੜਾ ਰਾਧਾ ਡੇਰਾ ਨਹੀਂ ਹੈਗਾ ਪ੍ਰੇਮੀਆਂ ਦਾ ਸਲਾਦਪੁਰੇ, ਸਲਾਦਪੁਰੇ ਸਰਸੇ ਵਾਲੇ ਦਾ ਡੇਰਾ ਨਹੀਂ, ਡੇਰੇ ਤੋਂ ਦੋ ਕਿਲੋਮੀਟਰ ਦੂਰ ਆ ਪਿੰਡ ਦੀਨਾ ਕਾਂਗੜ ਜੀ। ਦੀਨਾ ਦਾ ਮਸ਼ਹੂਰ ਆ ਪੂਰਾ, ਮਹਾਰਾਜ ਨੇ ਜਫਰਨਾਮਾ ਲਿਖਿਆ ਸੀ।
ਬਾਪੂ ਫੇਰ ਕਰ ਲਈ, ਇਹਨਾਂ ਨੂੰ ਕਹਿ ਦੇ ਵੀ ਵੀਡੀਓ ਬਣੀ ਜਾਂਦੀ ਆ।
ਮੈਂ ਠਹਿਰ ਕੇ ਗੱਲ ਕਰਦਾ, ਧਾਰ ਚੋਣਾ। ਆਹ ਲੋ ਜੀ, ਮੋਟੀ ਧਾਰ ਆ।
ਬਿਲਕੁਲ ਜੀ ਬਿਲਕੁਲ
ਹੂੰ
ਬਿਲਕੁਲ ਜੀ ਬਿਲਕੁਲ, ਦਿਖਾਈ ਜਾਂਦੇ ਆ ਦਰਸ਼ਕਾਂ ਨੂੰ।
ਦਸਾਂ ਮਿੰਟਾਂ ਦਾ ਕੰਮ ਆ ਧਾਰ ਚੋਣਾ।
ਦੁੱਧ jhotti ਪੂਰਾ ਖੁਸ਼ ਹੋ ਕੇ ਦੇ ਰਹੀ ਹੈ ਯਾਰ।
ਆ ਲਓ ਜੀ, ਆ ਲਓ ਦੁੱਧ, ਕੱਟੇ ਨੂੰ ਛੱਡਤਾ ਆਪਾਂ ਗਾੜੀ।
ਆਹ ਦੁੱਧ ਸੱਜਣੋ ਤੇ ਕੱਟੇ ਨੂੰ ਛੱਡਤਾ।
ਚਲੋ।
ਕਿੰਨਾ ਦੁੱਧ ਆ ਬਾਪੂ ਟੋਟਲ ਇਹ ਥੱਲੇ?
ਟੋਟਲ ਦਸ ਕਿਲੋ ਆਈ।
ਦਸ ਕਿਲੋ ਦੁੱਧ ਆ।
ਸੱਤ ਕਿਲੋ ਦੀ ਬਾਲਟੀ ਆ, ਪੰਜ ਕਿਲੋ ਆ ਪਿਆ, ਬਾਕੀ ਬੱਚੇ ਨੂੰ ਛੱਡਿਆ।
ਠੀਕ ਹੈ, ਠੀਕ ਆ। ਤੇ ਬਾਪੂ ਨਾਲ ਸੰਪਰਕ ਕਰ ਲਿਓ, ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ ਨੰਬਰ ਆ ਬਾਪੂ ਦਾ। ਟਾਈਮ ਤੁਹਾਨੂੰ ਪਹਿਲਾਂ ਦਿਖਾਈ ਦਿੱਤਾ ਸੀ।
ਤਰੀਕ ਅੱਜ ਹੈਗੀ ਆ ਅੱਠ।
ਪੰਜ ਮਿੰਟਾਂ 'ਚ ਧਾਰ ਚੋਤੀ ਬਾਪੂ ਨੇ।